ਸਵਾਲ ਰੱਖਣਾ ਹੈ। ਮੈਂ ਕੋਈ ਮੈਥਮੈਟੀਸ਼ੀਅਨ ਨਹੀਂ। ਇੱਕ ਸਵਾਲ ਹੈ ਤੁਹਾਡੇ ਅਗਾੜੀ। ਇੱਕ ਸ਼ੀਪ ਕੋਟ ਦੇ ਅੰਦਰ, ਵਾੜੇ ਦੇ ਅੰਦਰ ਇੱਕ ਸੌ ਸਤਾਈ ਭੇਡਾਂ ਸਨ। ਉਹਦੇ ਵਿੱਚੋਂ ਪੈਂਤੀ ਭੇਡਾਂ ਚਲੇ ਗਈਆਂ, ਭੱਜ ਗਈਆਂ, ਪਿੱਛੇ ਕਿੰਨੀਆਂ ਰਹਿ ਗਈਆਂ? ਤੁਹਾਡੇ ਕੋਲ ਦਸ ਸੈਕਿੰਡ ਨੇ, ਦਸ ਸੈਕਿੰਡ ਨੇ ਜਵਾਬ ਦੇਣ ਵਾਸਤੇ। ਦੇਖਦੇ ਕੌਣ ਦਿੰਦਾ ਹੈ। ਇੱਕ ਤੁਸੀਂ ਮੈਨੂੰ ਇੱਕ ਮਿੰਟ ਦੇ ਦਿਓ, ਤੁਸੀਂ ਗੱਲ ਪੂਰੀ ਕਰ ਲੈਣ ਦਿਓ ਪਹਿਲਾਂ। ਸੋ ਗੱਲ, ਹਾਂ, ਤੁਹਾਡੇ ਤੁਹਾਡੇ ਵਿੱਚੋਂ ਇੱਕ ਜਵਾਬ ਆਇਆ ਵੀ ਕੋਈ ਨਹੀਂ। ਮੈਂ ਬੇਨਤੀ ਕਰਾਂਗਾ ਅੰਕਲ ਜੀ ਨੂੰ ਥੋੜਾ ਜਿਹਾ ਸਮਾਂ ਦੇਣ, ਮੈਂ ਗੱਲ ਤੇ ਆਵਾਂਗਾ, ਕੋਈ ਗੱਲ ਨਹੀਂ, ਮੈਂ ਤੁਹਾਡੇ ਖਿਆਲ ਲੈ ਲਏ ਨੇ। ਜੇ ਤੁਸੀਂ ਮੈਨੂੰ ਸਮਾਂ ਦਿੱਤਾ ਹੈ ਤੇ ਮੈਨੂੰ ਦੋ ਮਿੰਟ ਸੁਣ, ਪੇਸ਼ੈਂਸ ਨਾਲ ਸੁਣਨ ਦੀ ਕੋਸ਼ਿਸ਼ ਕਰੋ। ਸੋ ਕੋਈ ਨਹੀਂ, ਕੋਈ ਦਾ ਮਤਲਬ ਕਿਉਂ? ਕਿਉਂਕਿ ਅਸੀਂ ਸ਼ੀਪ ਕਲਚਰ 'ਚ ਵਿਸ਼ਵਾਸ ਨਹੀਂ ਕਰਦੇ। ਮੈਂ ਇੱਥੋਂ ਗੱਲ ਸ਼ੁਰੂ ਤਾਂ ਕੀਤੀ ਹੈ ਕਿ ਅਸੀਂ ਸ਼ੀਪ ਕਲਚਰ 'ਚ ਵਿਸ਼ਵਾਸ ਨਹੀਂ ਕਰਦੇ। ਅਸੀਂ ਕੀ ਮੰਨਦੇ ਆਏ ਹਾਂ ਲੰਮੇ ਸਮੇਂ ਤੋਂ? ਲੰਮੇ ਸਮੇਂ ਤੋਂ ਭਾਰਤ ਦੇ ਅੰਦਰ ਅਲੱਗ-ਅਲੱਗ ਪ੍ਰਣਾਲੀ ਚੱਲਦੀ ਸੀ, ਮੰਨਦੇ ਸੀ ਲੋਕ। ਸੂਰਜ ਨੂੰ ਪਾਣੀ ਦਿੱਤਾ ਜਾਂਦਾ ਸੀ, ਗੁਰੂ ਨਾਨਕ ਸਾਹਿਬ ਨੇ ਪੁੱਠੇ ਬੰਨੇ ਪਾਣੀ ਦਿੱਤਾ। ਕਿਉਂ? ਕਿਉਂਕਿ ਅਸੀਂ ਉਹ ਨਹੀਂ ਕਰਦੇ ਜੋ ਲੋਕ ਕਰਦੇ ਨੇ। ਉੱਨੀ ਸੌ ਸੱਠ ਜਾਂ ਉੱਨੀ ਸੌ ਪੰਜਾਹ ਜਾਂ ਉੱਨੀ ਸੌ ਚਾਲੀ ਤੋਂ ਜੋ ਲੋਕ ਕਰਦੇ ਆਏ ਨੇ, ਸਾਡੇ ਅੰਦਰ ਵੀ ਕੋਈ ਹੈ, ਜੈਨ ਹੈ, ਕੌਨਸ਼ੀਅਸ ਹੈ, ਇਦਾਂ ਹੀ ਥੋੜਾ ਫੋਲੋ ਕਰਦੇ ਹਾਂ ਅਸੀਂ। ਮੇਰੇ ਕਹਿਣ ਤੋਂ ਭਾਵ ਇਹ ਹੈਗਾ ਵੀ ਜਿਹੜੇ ਜਿੰਨੇ ਪ੍ਰੋਮਿਸਸ ਹੈ, I can make hundreds of promises with you, ਪਰ ਮੇਰੇ ਪ੍ਰੋਮਿਸ ਇਦਾਂ ਦੇ ਜੇ ਵੀ ਜੇ ਮੈਂ ਜਾਣਾ ਨਾ ਕਿਸੇ ਬੱਕਰੀ ਦੇ ਘਰ, ਮੈਂ ਤੁਹਾਨੂੰ ਕਿਉਂਕਿ ਤੁਸੀਂ ਮੇਲ ਗੇਲ ਗਰੁੱਪ ਜੇ, ਤੁਸੀਂ ਲਾਈਟ ਗੱਲਾਂ ਦੇ ਨਾਲ ਛੇਤੀ ਸਮਝਣਾ ਹੈ, ਤੇ ਮੈਂ ਉਹਨੂੰ ਕਹਿਣਾ ਵੀ ਤੈਨੂੰ ਸ਼ੇਰ ਤੰਗ ਨਹੀਂ ਕਰੇਗਾ, ਸ਼ੇਰ ਦੀ ਕੀ ਹਿੰਮਤ ਹੈ ਤੇਰੇ ਘਰ ਦੇ ਸਾਹਮਣੇ ਆ ਜਾਏ। ਤੇ ਜੇ ਮੈਂ ਜਾਣਾ ਕਿਸੇ ਸ਼ੇਰ ਦੇ ਘਰ, ਤੇ ਮੈਂ ਉਹਨੂੰ ਕਹਿਣਾ ਵੀ ਤੈਨੂੰ ਬੱਕਰੀ ਦੀ ਸਪਲਾਈ ਖਤਮ ਨਹੀਂ ਹੋਏਗੀ, ਮੈਂ ਤੈਨੂੰ ਬੱਕਰੀਆਂ ਸਪਲਾਈ ਕਰਾਂਗਾ। ਕਿਉਂ? ਕਿਉਂਕਿ ਇਹ ਰਾਜਨੀਤੀ ਦਾ ਨੁਕਤਾ ਹੀ ਇਹ ਹੈ ਵੀ ਬੱਕਰੀ ਨਾ ਵਾਅਦੇ ਹੋਰ, ਸ਼ੇਰ ਨਾ ਹੋਰ। ਸੋ ਜਿਹੜੀਆਂ ਬੱਕਰੀਆਂ ਭੇਡਾਂ ਦੀ ਗੱਲ ਮੈਂ ਕਰ ਰਿਹਾ, ਇਹ ਲੱਗਦੀ ਤੁਹਾਨੂੰ ਮਜ਼ਾਹੀਆ ਏ, ਵਿਆਕੁਲ ਨਾ ਹੋਇਓ, ਲੱਗਦੀ ਤੁਹਾਨੂੰ ਐ ਆ ਵੀ ਇਹ ਆਪਾਂ ਜਿਵੇਂ ਕੋਈ ਮਜ਼ਾਕ ਕਰ ਰਹੇ ਹਾਂ, ਪਰ ਇਹ ਗੱਲ ਬੜੀ ਗੰਭੀਰ ਹੈ। ਗੁਰਬਾਣੀ ਅੰਦਰ ਵੀ ਫੀਲ ਰਬਾਬੀ ਬਲਦ ਪਖਾਵਜ ਕਊਆ ਤਾਲ ਵਜਾਵੇ, ਫੀਲ ਦੀ ਗੱਲ ਆਈ ਹੈ, ਕਊਏ ਕਊਏ ਦੀ ਗੱਲ ਆਈ ਹੈ, ਤਰ੍ਹਾਂ ਤਰ੍ਹਾਂ ਦੇ ਜਾਨਵਰਾਂ ਦੀ ਗੱਲ ਆਈ ਹੈ। ਜਾਨਵਰ ਅੰਦਰ ਬੈਠੇ ਨੇ ਸਾਡੇ, ਇਸ ਕਰਕੇ ਸੁਣਨ ਦਾ ਮਾਦਾ ਰੱਖੋ ਪਹਿਲਾਂ, ਵਿਆਕਲ ਨਾ ਹੋਇਆ ਕਰੋ ਵੀ ਪਤਾ ਨਹੀਂ ਕਿੱਧਰ ਨੂੰ ਭੇਡਾਂ ਤੇ ਬੱਕਰੀਆਂ ਵੱਲ ਤੁਰ ਪਏ ਅਸੀਂ। ਇਹ ਭੇਡਾਂ ਬੱਕਰੀਆਂ ਦੀ ਸੁਰਤ ਸਾਡੇ ਅੰਦਰ ਬੈਠੀ ਹੈ। ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮਰਦਾਰ, ਲੋਭ ਆ ਗਿਆ ਕੁੱਤਾ ਬਣ ਗਿਆ ਬੰਦਾ, ਅੰਦਰ ਬੈਠੀ ਹੈ ਸਾਡੇ। ਹੁਣ ਮੈਂ ਗੱਲ ਤੇ ਆਉਣਾ ਵੀ ਮੈਂ ਕਿਉਂ ਖੜਾ। ਪਹਿਲੀ ਤੇ ਗੱਲ ਆ ਵੀ ਮੈਂ ਪਿਛਲੇ ਵੀਹਾਂ ਸਾਲਾਂ ਤੋਂ ਖੜਾ ਹਾਂ। ਬਾਈ ਸਾਲ ਮੈਨੂੰ ਇਸ ਦੇਸ਼ 'ਚ ਆਏ ਨੂੰ ਹੋ ਗਏ ਨੇ। ਦੋ ਹਜ਼ਾਰ ਛੇ ਦੇ ਵਿੱਚ ਬ੍ਰਿਟਿਸ਼ ਆਰਮੀ ਮੈਂ ਜੁਆਇਨ ਕੀਤੀ। ਉਹ ਵੀ ਆਪਣਾ ਇੱਕ ਟ੍ਰੈਡੀਸ਼ਨ ਹੈ ਆਰਮੀ ਦੇ ਅੰਦਰ ਸਾਡਾ। ਸਾਡੀ ਸਿੱਖ ਰੈਜੀਮੈਂਟ ਹੁੰਦੀ ਸੀ ਕਿਸੇ ਵੇਲੇ, ਅਸੀਂ ਛੱਡ ਦਿੱਤਾ, ਖਤਮ ਹੋ ਗਈ। ਗੋਰਖਾ ਰੈਜੀਮੈਂਟ ਅੱਜ ਵੀ ਹੈ। ਆਰਮੀ ਜੁਆਇਨ ਕੀਤੀ। ਆਰਮੀ ਜੁਆਇਨ ਕਰਨ ਤੋਂ ਬਾਅਦ ਉਹਦੇ ਦੌਰਾਨ ਹੀ ਇੱਕ ਰੇਡੀਓ ਸਟੇਸ਼ਨ ਸੈਟਅਪ ਕੀਤਾ ਜਿਹਦੇ ਰਾਹੀਂ ਕਮਿਊਨਿਟੀ ਨੂੰ ਅਵੇਅਰ ਕੀਤਾ ਜਾ ਸਕੇ। ਅੱਜ ਵੀ ਚੱਲਦਾ ਹੈ ਸਿੰਘਨਾਦ ਰੇਡੀਓ ਸਾਡਾ। ਸਿੰਘ ਸਭਾ ਦੇ ਨਾਲ ਵੀ ਜਿਹੜਾ ਵਾ ਕੰਮ ਕਰਦੇ ਰਹੇ, ਕਿਉਂਕਿ ਮੈਨੂੰ ਵਿਸ਼ਵਾਸ ਹੈ ਵੀ ਇਹ ਸਿੰਘ ਸਭਾ ਦੀ ਜਿਹੜੀ ਸਾਡੀ ਇਹ ਕਮੇਟੀ ਹੈ, ਇਹ ਉਸ ਗੁਰਮਤਿ ਦੀ, ਤੱਤ ਗੁਰਮਤਿ ਦੀ ਗੱਲ ਕਰਦੀ ਹੈ। ਲੰਮਾ ਸਮਾਂ ਇਹਨਾਂ ਦੇ ਨਾਲ ਵੀ ਕੀਤਾ, ਆਰਮੀ ਦੇ ਵਿੱਚ ਰਹੇ। ਉਸ ਤੋਂ ਬਾਅਦ ਸੋਸ਼ਲ ਤੌਰ ਤੇ ਵੀ ਐਕਟਿਵਿਸਟ ਰਿਹਾ, ਪੋਲੀਟੀਕਲ ਤੌਰ ਤੇ ਵੀ ਐਕਟਿਵਿਸਟ ਰਿਹਾ। ਬਹੁਤਾ ਮੇਰਾ ਇੰਟਰਸਟ ਰਿਹਾ ਭਾਰਤ ਵਾਲੇ ਬੰਨੇ। ਪਰ ਜਦੋਂ ਦੋ ਸਾਲ ਪਹਿਲਾਂ ਮੈਂ ਦੇਖਿਆ ਵੀ ਇੱਥੇ ਫੂਡ ਪਾਵਰਟੀ ਤੱਕ ਗੱਲ ਚੱਲ ਗਈ ਹੈ, ਫੂਡ ਪਾਵਰਟੀ, ਉਹ ਦੇਸ਼ ਜਿਹੜੇ ਬਿਲੋ ਪਾਵਰਟੀ ਲਾਈਨ ਹੈ, ਤਕਰੀਬਨ there are thirty-nine countries below poverty line, ਜਿੱਥੇ ਫੂਡ ਪਾਵਰਟੀ ਦੀ ਗੱਲ ਹੁੰਦੀ ਹੈ, ਯੂਕੇ ਵਰਗੇ ਦੇਸ਼ ਅੰਦਰ ਫੂਡ ਪਾਵਰਟੀ, ਇਹ ਬੜਾ ਕੰਸਰਨਿੰਗ ਹੈ। ਇੱਕ ਇੱਕ ਔਰਤ, ਉਹਦਾ ਨਾਂ ਐਲਸੀ ਸੀ, ਉਹਦੀ ਆਈਟੀਵੀ ਤੇ ਇੰਟਰਵਿਊ ਸੁਣੀ, ਕਿਉਂਕਿ ਮੈਂ ਦਿਲ ਰੱਖਦਾ ਹਾਂ, ਮੇਰੇ ਅੰਦਰ ਦਿਲ ਹੈ, ਉਹ ਪੇਨ ਮੈਨੂੰ ਮਹਿਸੂਸ ਹੋਈ। ਇੰਟਰਵਿਊ ਸੁਣਨ ਤੋਂ ਬਾਅਦ ਮੈਂ ਆਪਣੀ ਰੈਡਿੰਗ ਕੌਂਸਲ ਨੂੰ ਕਿਹਾ ਵੀ ਮੈਂ ਇਹਦੀ ਸੋਲੀਡੈਰਿਟੀ ਦੇ ਵਿੱਚ, ਮੈਂ ਇਸ ਔਰਤ ਦੀ ਸੋਲੀਡੈਰਿਟੀ ਵਾਸਤੇ, ਇਹਨੇ ਭੁੱਖੀ ਰਹਿੰਦੀ ਹੈ, ਇਹ ਦੋ ਮੀਲ ਛੱਡ ਕੇ ਇੱਕ ਮੀਲ ਤੇ ਸਰਵਾਈਵ ਕਰਦੀ ਹੈ, ਮੈਂ ਇਹਦੀ ਸੋਲੀਡੈਰਿਟੀ ਵਾਸਤੇ, ਇਹਦੇ ਨਾਲ ਖੜਨ ਵਾਸਤੇ ਮੈਂ ਇੱਕ ਭੁੱਖ ਹੜਤਾਲ ਦੇ ਰੂਪ ਦੇ ਵਿੱਚ ਪ੍ਰੋਟੈਸਟ ਕਰਾਂਗਾ, ਤਾਂ ਕਿ ਸਰਕਾਰਾਂ ਤੱਕ, ਜਿਹੜੇ ਤੁਹਾਡੇ ਨਾਲ ਪ੍ਰੋਮਿਸਸ ਕਰਦੀਆਂ ਨੇ ਸਰਕਾਰਾਂ ਆਣ ਕੇ, ਉਹਨਾਂ ਤੱਕ ਆਵਾਜ਼ ਪਹੁੰਚੇ। ਸੱਤ ਦਿਨ ਮੈਂ ਉੱਥੇ ਬੈਠਾ ਰਿਹਾ ਹੰਗਰ ਸਟ੍ਰਾਈਕ ਤੇ। ਕਿਸੇ ਪੋਲੀਟੀਸ਼ੀਅਨ ਦੇ ਤੁਹਾਡੇ ਤੋਂ ਦਸ ਸਾਲ ਪਹਿਲਾਂ ਵੀ ਪ੍ਰੋਮਿਸ ਹੋਏ ਹੋਣਗੇ, ਪੰਜ ਸਾਲ ਪਹਿਲਾਂ ਵੀ ਹੋਏ ਹੋਣਗੇ, ਕੋਈ ਨਹੀਂ ਪਹੁੰਚਿਆ ਉੱਥੇ। ਇਹਨਾਂ ਦੀ ਅਕਾਊਂਟੇਬਿਲਟੀ ਹੈ ਤੁਹਾਨੂੰ। ਇਹ ਤੁਹਾਡੇ ਬਿਗ ਬੌਸ ਨਹੀਂ ਆ। They are not your masters, they are public servant. ਕੋਈ ਨਹੀਂ ਪਹੁੰਚਿਆ। ਮੈਂ ਪ੍ਰਾਈਮ ਮਿਨਿਸਟਰ ਰਿਸ਼ੀ ਸੁਨਕ ਨੂੰ ਤਿੰਨ ਵਾਰਾਂ ਲਿਖਿਆ, ਰਿਕਾਰਡਡ ਡਿਲੀਵਰੀ, ਕੋਈ ਜਵਾਬ ਨਹੀਂ ਆਇਆ। ਮੈਂ ਕਿਹਾ ਕੋਈ ਨਹੀਂ, ਮੈਂ ਤੈਨੂੰ ਪਾਰਲੀਮੈਂਟ 'ਚ ਮਿਲਾਂਗਾ ਜਾ ਕੇ। ਉਦੋਂ ਡਿਸਾਈਡ ਕੀਤਾ ਵੀ ਪੋਲਿਟਿਕਸ ਜੁਆਇਨ ਕਰਾਂਗਾ। ਉਧਰੋਂ ਯੂਲੈਸ ਦਾ ਮਸਲਾ ਬਣਿਆ। ਮੈਨੂੰ ਦੱਸੋ, ਯੂਲੈਸ ਦਾ ਮਸਲਾ, ਮਿਸਟਰ ਸਦੀਕ ਖਾਨ ਮੇਰੇ ਰਿਸਪੈਕਟਡ ਨੇ, ਮੇਅਰ ਨੇ ਸਾਡੇ, ਪਰ ਜਿੱਥੇ ਸਾਡੇ ਡਿਫਰੈਂਸ ਹੈ ਉੱਥੇ ਅਸੀਂ ਗੱਲ ਠੋਕ ਕੇ ਕਰਾਂਗੇ। ਇਹ ਯੂਲੈਸ ਆਮ ਬਜ਼ੁਰਗ ਬੰਦੇ ਜਿਹੜੇ ਘਰ ਦੇ ਅੰਦਰ ਕੇਵਲ ਕਾਰ ਇੱਕ ਨਾ ਕੱਢਦੇ ਨੇ ਵੀਕ 'ਚ ਸ਼ਾਪਿੰਗ ਵਾਸਤੇ, ਅੱਛਾ, ਉਹ ਵੀ ਚੇਂਜ ਕਰੋ, ਨਵੀਆਂ ਲਿਆਓ ਕਾਰਾਂ, ਭਾਵੇਂ ਤੁਸੀਂ ਵੀਕ 'ਚ ਇੱਕ ਦਿਨ ਸ਼ਾਪਿੰਗ ਕਰਨ ਜਾਣਾ ਹੈ, ਨਹੀਂ ਤਾਂ ਸਾਢੇ ਬਾਰਾਂ ਪਾਉਂਡ ਪੇ ਕਰਕੇ ਜਾਓ। ਖਾਸ ਕਰਕੇ ਗੁਰਦੁਆਰੇ ਜਿਹੜਾ ਸਟਰਕਚਰ ਹੈ ਸਾਡਾ, ਸੋਸ਼ਲ ਸਟਰਕਚਰ ਹੈ ਗੁਰਦੁਆਰਿਆਂ ਦਾ, ਮੰਦਰਾਂ ਦਾ, ਇੱਥੇ ਤੁਸੀਂ ਆਉਂਦੇ ਜੇ, ਜਦੋਂ ਤੁਸੀਂ ਮੰਨ ਲਓ ਸਲੋ ਤੋਂ ਜਾਂ ਕੋਲਨਬਰੁੱਕ ਤੋਂ, ਡੈਚਟ ਤੋਂ ਤੁਹਾਡੀ ਕਾਰ ਪੁਰਾਣੀ ਹੈ, ਤੁਸੀਂ ਸਿੰਘ ਸਭਾ ਗੁਰਦੁਆਰੇ ਆਉਣਾ ਹੈ ਸਾਊਥ ਹਾਲ ਮੱਥਾ ਟੇਕਣ ਵਾਸਤੇ, ਸਾਢੇ ਬਾਰਾਂ ਪਾਉਂਡ ਟੈਕਸ ਦਿਓ, ਫਿਰ ਜਾ ਕੇ ਆਪਣੇ ਗੁਰੂ ਦੇ ਦਰਸ਼ਨ ਕਰੋ। ਮੈਨੂੰ ਦਰਦ ਹੋਇਆ, ਇਹਦੇ ਕਰਕੇ ਅਕਸਬ੍ਰਿਜ ਸਟੇਸ਼ਨ ਤੇ ਬਹਿ ਗਿਆ ਜਾ ਕੇ। ਮੈਨੂੰ ਕਹਿੰਦੇ ਉੱਠ, ਤੂੰ ਨਹੀਂ ਕਰ ਸਕਦਾ ਪ੍ਰੋਟੈਸਟ। ਮੈਂ ਕਿਹਾ ਕਿਉਂ ਨਹੀਂ ਕਰ ਸਕਦਾ, ਮੇਰਾ ਫੰਡਾਮੈਂਟਲ ਰਾਈਟ ਹੈ। ਜਿਸ ਗੱਲ ਨਾਲ ਡੈਮੋਕ੍ਰੈਟਿਕ ਸਟਰਕਚਰ ਦੇ ਅੰਦਰ ਜਿਸ ਗੱਲ ਨਾਲ ਤੁਸੀਂ ਨਹੀਂ ਸਹਿਮਤ, ਉਹਨੂੰ ਉਹਦਾ ਵਿਰੋਧ ਕਰ ਸਕਦੇ ਜੀ। ਮੈਨੂੰ ਆਂਹਦੇ ਤੈਨੂੰ ਉੱਠਣਾ ਪੈਣਾ ਹੈ। ਟੀ ਐਫ ਐਲ ਦੇ ਕਾਫੀ ਜਿਹੜੇ ਸਟੇਸ਼ਨ ਸਨ ਉਹਨਾਂ ਦੇ ਮੈਨੇਜਰ ਇਕੱਠੇ ਹੋ ਕੇ ਆਏ। ਮੈਂ ਕਿਹਾ ਉਠਾ ਦਿਓ, ਮੈਂ ਟੀ ਐਫ ਐਲ ਦੇ ਦਫ਼ਤਰ ਦੇ ਸਾਹਮਣੇ ਜਾਵਾਂਗਾ ਹੁਣੇ ਆਪਣਾ ਕੈਂਪ ਲੈ ਕੇ। ਉਹਨਾਂ ਕਿਹਾ ਵੀ ਬਲਾ ਟਲਦੀ ਟਾਲ ਦਿਓ, ਇੱਥੇ ਬੈਠਾ ਰਹਿਣ ਦਿਓ। ਉਹ ਪ੍ਰੋਟੈਸਟ ਇੰਨਾ ਹਾਈਲਾਈਟ ਹੋਇਆ, ਤੁਸੀਂ ਦੇਖਿਆ ਹੋਏਗਾ ਸਾਰਿਆਂ ਨੇ। ਸੋ ਮੈਂ ਗੱਲਾਂ ਨਹੀਂ ਕਰਦਾ ਵੀ ਆਹ ਕਰਾਂਗਾ, ਇਹ ਨਾ ਹੀ ਸਿੱਖ ਦਾ ਕੰਮ ਗੱਲਾਂ ਕਰਨਾ ਹੈ। ਜੋ ਕੀਤਾ ਹੈ ਤੁਹਾਡੇ ਸਾਹਮਣੇ ਹੋਇਆ ਹੈ। ਤੇ ਉਹ ਐਜ਼ ਏ ਪਬਲਿਕ ਕੰਪੇਨਰ, ਅੱਜ ਵੀ ਮੈਂ ਆਪਣੇ ਆਪ ਨੂੰ ਪਬਲਿਕ ਕੰਪੇਨਰ ਮੰਨ ਕੇ ਚੱਲਦਾ। ਮੈਂ ਕੋਈ ਬਹੁਤਾ ਰਾਜਨੀਤਿਕ ਨਹੀਂ, ਨਾ ਮੈਂ ਤੁਹਾਨੂੰ ਪਾਲਿਸੀ ਦੱਸੀਆਂ ਨੇ ਆਪਣੀਆਂ, ਕਿਉਂਕਿ ਤੁਸੀਂ ਸਮਝਦੇ ਜੇ ਵੀ ਜੋ ਕੁਝ ਮੈਂ ਤੁਹਾਨੂੰ ਦੱਸਣਾ ਹੈ ਇਹ ਉਹ ਬੱਕਰੀ ਤੇ ਸ਼ੇਰ ਨਾਲ ਕੀਤੇ ਵਾਅਦਿਆਂ ਵਾਲੀ ਗੱਲ ਹੈ, ਬਾਅਦ ਚ ਨਿਕਲਣਾ ਕੁਝ ਹੋਰ ਹੈ। ਤੁਸੀਂ ਸਿਆਣੇ ਜੇ, ਜਿੰਨੇ ਮੇਲ ਗੇਲ ਦੇ ਤੁਸੀਂ ਇੱਥੇ ਹਾਜ਼ਰੀਨ ਜੇ, ਤੁਸੀਂ ਆਪ ਸਾਡੀ ਵੈਬਸਾਈਟ ਤੇ ਜਾ ਕੇ ਪੜ੍ਹ ਸਕਦੇ ਜੇ ਵੀ ਕੀ ਹੈ, ਅਸੀਂ ਕੀ ਕਰਨਾ ਹੈ। ਮੈਂ ਸਿਰਫ ਤੁਹਾਨੂੰ ਇਹ ਦੱਸਿਆ ਵੀ ਮੈਂ ਪੋਲੀਟਿਕਸ ਦੇ ਅੰਦਰ ਮੈਨੂੰ ਕਿਉਂ ਆਉਣਾ ਪਿਆ, ਇਹਦਾ ਮੈਂ ਅਹਿਮ ਕਾਰਨ ਕੀ ਸੀ। ਸੋ ਹੋਰ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਤੁਹਾਡੇ ਪ੍ਰੋਗਰਾਮ ਦੀ ਇੱਕ ਨੇਚਰ ਹੈ ਕਿ ਤੁਸੀਂ ਹੱਸ ਖੇਡ ਕੇ ਇੱਕ ਦੂਜੇ ਨੂੰ ਆਪਣੀ ਗੱਲ ਕਹਿੰਦੇ ਜੇ, ਜੋ ਬੜੀ ਚੰਗੀ ਗੱਲ ਹੈ, ਬੜਾ ਵਧੀਆ, ਕਿਉਂਕਿ ਜਦੋਂ ਤੁਸੀਂ ਹਿਸਟੀਰੀਆ ਦੀ ਗੱਲ ਕਰਦੇ ਜੇ, ਜਿਹੜੇ ਸਾਈਕੋਲੋਜੀਕਲ ਜਿੰਨੇ ਵੀ ਸਾਡੇ ਰੋਗ ਨੇ ਉਹਨਾਂ ਦੀ ਗੱਲ ਕਰਦੇ, ਫੋਬੀਆ ਦੀ ਗੱਲ ਕਰਦੇ ਜੇ, ਇਹਨੂੰ ਡੀਲ ਕਰਨ ਵਾਸਤੇ ਇਦਾਂ ਬਹਿਣਾ ਸੋਸ਼ਲ ਇਵੈਂਟ ਦੇ ਰੂਪ ਦੇ ਵਿੱਚ ਇਹ ਵੀ ਬੜਾ ਜ਼ਰੂਰੀ ਹੈ। ਉਹ ਮੈਨੂੰ ਚੰਗੀ ਲੱਗੀ ਤੁਹਾਡੀ ਗੱਲ। ਮੈਂ ਕੱਲ ਜਦੋਂ ਆਇਆ ਸੀ ਨਾ ਤੁਹਾਡੇ ਇੱਥੇ, ਤੇ ਮੈਂ ਜਿਵੇਂ ਦੁੱਧ ਦੇ ਉੱਤੇ ਫੁੱਲ ਤਰ ਜਾਂਦਾ ਏ, ਗੁਰੂ ਨਾਨਕ ਸਾਹਿਬ ਨੂੰ ਕਿਸੇ ਨੇ ਕਿਹਾ ਵੀ ਤੂੰ ਇਸ ਨਗਰ ਦੇ ਵਿੱਚ ਨਾ ਆ, ਇੱਥੇ ਪਹਿਲਾਂ ਹੀ ਫਕੀਰ ਬਹੁਤ ਨੇ। ਗੁਰੂ ਨਾਨਕ ਸਾਹਿਬ ਦੇ ਅੱਗੇ ਦੁੱਧ ਰੱਖਿਆ, ਉਹਨਾਂ ਨੇ ਫੁੱਲ ਰੱਖ ਦਿੱਤਾ। ਮੈਂ ਵੀ ਗੁਰੂ ਨਾਨਕ ਦਾ ਸਿੱਖ, ਕੱਲ ਤਰਨ ਹੀ ਆਇਆ ਸੀ ਤੁਹਾਡੇ 'ਚ, ਕੋਈ ਮੈਂ ਰਾਜਨੀਤੀ ਦੀ ਗੱਲ ਅੱਜ ਵੀ ਨਹੀਂ ਕੀਤੀ ਤੇ ਨਾ ਹੀ ਕੱਲ ਕਰਨੀ ਸੀ। ਸੋ ਇਸ ਕਰਕੇ ਮੇਰੇ ਕਹਿਣ ਤੋਂ ਭਾਵ ਇਹ ਹੈ ਵੀ ਅਸੀਂ ਆਪ ਆਪਣੇ ਇਸ ਦਿਮਾਗ ਨੂੰ ਵਰਤਣਾ ਹੈ।
ਵੀ ਕੀ ਕਰਦੇ ਰਹੇ ਸਾਡੇ ਦਾਦੇ ਪੜਦਾਦੇ? ਬੜਾ ਕੁਝ ਮੇਰੇ ਸਾਡੇ ਦਾਦੇ ਪੜਦਾਦੇ ਕਰਦੇ ਰਹੇ ਨੇ ਪਹਿਲਾਂ, ਤਾਂ ਬੜਾ ਕੁਝ ਗਾਂਹ ਕਰਨਗੇ ਸਾਡੀ ਅੱਗੇ ਅਗਲੀ ਜਨਰੇਸ਼ਨ। ਜਿੱਥੇ ਅੱਜ ਅਸੀਂ ਬੈਠੇ ਆ, ਜਦੋਂ ਤੁਸੀਂ ਕੁਝ ਡਿਸਾਈਡ ਕਰਨਾ ਹੈ, ਗੱਲ ਇਦਾਂ ਨਾ ਹੋਵੇ ਵੀ ਨਾਮ ਹੋਵੇ ਭੱਲਾ ਸਿੰਘ ਤੇ ਉਹਨੂੰ ਪੁੱਛਿਆ ਜਾਵੇ ਵੀ ਦਹੀਂ, ਉਹ ਆਂਹਦੇ ਦਹੀਂ ਕੀ ਹੁੰਦਾ ਹੈ? ਜਿਹਨੇ ਦਹੀਂ ਦੀ ਸ਼ਕਲ ਨਹੀਂ ਵੇਖੀ, ਉਹਦਾ ਨਾਮ ਭੱਲਾ ਸਿੰਘ ਨਹੀਂ ਹੋ ਸਕਦਾ। ਇਸੇ ਤਰੀਕੇ ਨਾਲ ਜਿਹਨੂੰ ਲੇਬਰ ਦੀ ਡੈਫੀਨੇਸ਼ਨ ਨਹੀਂ ਪਤਾ, the one who doesn't know that what is the definition of labor class, ਜੇ ਉਹ ਆਪਣੇ ਆਪ ਨੂੰ ਲੇਬਰ ਕਲਾਸ ਕਵੇ, ਜਾਂ ਮੈਨੂੰ ਦੱਸੋ ਵੀ ਤੁਸੀਂ ਜਿੰਨੇ ਬੈਠੇ ਜੇ, ਤੁਹਾਡੇ ਕੋਲ ਦੋ ਦੋ ਘਰ, ਇੱਕ ਇੱਕ ਘਰ ਤਾਂ ਸਾਰਿਆਂ ਤੋਂ ਹੋਏਗਾ। ਮਿਲੀਅਨ ਤੋਂ ਵੱਧ ਦੇ ਘਰ ਆ ਸਾਡੇ ਕੋਲ ਇੱਥੇ, ਕਿਹੜੀ ਲੇਬਰ ਕਲਾਸ ਜੇ? ਕਿੱਥੇ ਆ ਲੇਬਰ ਕਲਾਸ? ਸੋ ਮੇਰੇ ਕਹਿਣ ਤੋਂ ਭਾਵ ਹੈਗਾ ਵਾ ਵੀ ਅਸੀਂ ਠੀਕ ਹੈ, ਮੈਂ ਵੀ ਕਿਸੇ ਵੇਲੇ ਉੱਥੇ ਖੜਾ ਰਿਹਾ, ਪਰ ਅੱਜ ਮੈਨੂੰ ਪਤਾ ਲੱਗਾ ਵੀ ਨਹੀਂ, ਸਾਨੂੰ ਆਪਣਾ ਸਮਾਂ ਬਦਲਣਾ ਪੈਣਾ, ਸਾਨੂੰ ਅੱਗੇ ਵਧਣਾ ਪੈਣਾ। ਸੋ ਇਸ ਕਰਕੇ ਇੱਥੇ ਮੈਂ ਖਿਮਾ ਦਾ ਜਾਚਕ ਹਾਂ, ਤੁਹਾਡਾ ਸਮਾਂ ਲਿਆ। ਜੇ ਕਿਸੇ ਨੂੰ ਮੇਰੇ ਵੱਲੋਂ ਕੋਈ ਵੀ ਕਹੀ ਹੋਈ ਗੱਲ, ਥੋੜੀ ਵੀ ਗੱਲ ਤੁਹਾਨੂੰ ਲੱਗੇ ਵੀ ਕੋਈ ਵਾਧ ਘਾਟ ਹੈ, ਉਹਦੇ ਲਈ ਮੈਂ ਮਾਫੀ ਮੰਗ ਲੈਣਾ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
Very good, very good indeed.